ਲੈ ਮਿੱਤਰੋ ਨਾ ਆਪਾਂ ਕੋਟੜੇ ਪਹੁੰਚੇ ਹੋਏ ਹਾਂ, ਜਿਹੜਾ ਮੇਲਾ ਚੱਲੀ ਜਾਂਦਾ, ਅੱਜ ਦੂਜਾ ਦਿਨ ਆ ਤੇ ਵੱਡੇ ਝੋਟਿਆਂ ਦਾ ਮੁਕਾਬਲਾ ਚੱਲਦਾ ਗਾ। ਰਿੰਗ ਦੇ ਵਿੱਚ ਖੜ੍ਹੇ ਆ ਤੇ ਦੇਖਦੇ ਆ ਕਿਹੜਾ ਮੰਨ ਲਓ ਫਸਟ ਆਉਂਦਾ ਤੇ ਵਧੀਆ ਨਾਮ ਨੇ। ਤੇ ਬਾਕੀ ਆਪਾਂ ਦਿਖਾਉਣਾ ਤੁਹਾਨੂੰ ਕੀ ਗੱਲਬਾਤ ਹੈ ਨਾ। ਪੂਰੇ ਝੋਟੇ ਸੋਹਣੇ ਆ, ਵਧੀਆ, ਤੇ ਜਿਹੜੇ ਮੋਹਰਾ ਬਰੀਡ ਦੇ ਵਿੱਚ ਇੱਥੇ ਕੰਪੀਟੀਸ਼ਨ ਦੇ ਵਿੱਚ ਲੱਗੇ ਹੋਏ ਨੇ। ਆ ਜਾ ਨੂੰ। ਤੇ ਬਾਕੀ ਆਪਾਂ ਦਿਖਾਈ ਜਾਂਦੇ ਨਾਲ ਦੀ ਨਾਲ ਤੁਹਾਨੂੰ ਤੇ ਪੁੱਛਾਂਗੇ ਬਾਈ ਤੋਂ ਕੀ ਡਿਟੇਲ ਆ। ਜਿਵੇਂ ਆਹ ਝੋਟੇ ਦੀ ਆਪਾਂ ਡਿਟੇਲ ਲੈ ਕੇ ਦਿੰਦੇ ਆ, ਪੁੱਛਦੇ ਆਂਗੇ। ਝੋਟਾ ਬਹੁਤ ਸੋਹਣਾ ਗਾ, ਕੱਦ ਕਾਠ ਵੀ ਆ। ਬਾਈ ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ।
ਤੇ ਬਾਈ ਨਾਮ ਦੱਸੀ।
ਕਾਲਾ ਸਿੰਘ।
ਠੀਕ ਆ ਕਾਲੇ, ਕਿਹੜਾ ਪਿੰਡ ਆ ਬਾਈ?
ਬਰੇਟਾ ਜੀ।
ਬਰੇਟਾ। ਤੇ ਕਿਹੜੇ ਸੀਮਨ ਦਾ ਬਾਈ ਇਹ ਬੱਚਾ?
ਇਹ ਬਾਜ।
ਬਾਦਸ਼ਾਹ ਦਾ?
ਹਾਂ, ਬਾਜ ਦਾ ਜੀ, ਬਾਜ।
ਬਾਜ ਦਾ, ਬਾਜ ਦਾ, ਠੀਕ ਆ। ਤੇ ਇਹਦੀ ਮਾਂ ਦਾ ਕੀ ਕੀ ਰਿਕਾਰਡ ਆ ਕਾਲੇ?
ਇਹ ਮਾਂ ਦਾ ਉੱਨੀ ਪਲੱਸ ਹੈ ਜੀ, ਆਪਣੇ ਕੋਲ ਹੀ ਹੈ ਜੀ।
ਉੱਨੀ ਪਲੱਸ ਆਪਣੇ ਕੋਲ ਹੀ ਆ। ਡਾਇਰੈਕਟ ਕ੍ਰਾਸਿੰਗ ਕਰਦਾ ਕਰਦਾ ਨਹੀਂ?
ਕਰਦਾ ਜੀ।
ਸੀਮਨ ਤਾਂ ਨਹੀਂ ਬਣਾਏ?
ਨਾ, ਸੀਮਨ ਨਹੀਂ।
ਡਾਇਰੈਕਟ ਹੀ ਛੱਡ ਦੋ?
ਹੈਂ?
ਡਾਇਰੈਕਟ ਛੱਡ ਦੋ?
ਹਾਂ ਜੀ, ਹਾਂ।
ਵਧੀਆ ਹੁੰਦਾ ਰਿਜ਼ਲਟ?
ਵਧੀਆ ਜੀ।
ਠੀਕ ਆ। ਤੇ ਜੇ ਕਿਸੇ ਭਰਾ ਨੇ ਮੰਨ ਲਾ ਉਧਰ ਨੇੜੇ, ਅਹ, ਕਿਹੜਾ ਜ਼ਿਲ੍ਹਾ ਕਿਹੜਾ ਪੈਂਦਾ?
ਮਾਨਸਾ ਜੀ।
ਮਾਨਸਾ ਆ।
ਹਾਂ ਜੀ, ਬੁਢਲਾਡਾ ਜਾਖਲ ਰੋਡ ਤੇ ਵਿਚਾਲੇ ਆ ਗਈ ਬਰੇਟਾ।
ਠੀਕ ਹੈ, ਠੀਕ ਆ। ਜੇ ਕਿਸੇ ਨੇ ਮੰਨ ਲਾ ਵੀ ਮੱਝ ਲੈ ਕੇ ਆਉਣੀ ਤਾਂ ਆ ਸਕਦਾ ਉਹ?
ਆ ਸਕਦਾ ਜੀ।
ਕੀ ਫੀਸ ਫੂਸ ਰੱਖੀ ਆ?
ਫੀਸ ਤਾਂ ਜੀ ਇਹਦੇ ਕੋਈ ਰੱਖੀ ਨਹੀਂ ਹੂੰ, ਵੈਸੇ ਪਿੰਡ 'ਚ ਪੰਜ ਸੱਤ ਮੈਸੀ ਲਵਾਈਆਂ ਨੇ ਜੀ।
ਠੀਕ ਆ।
ਹਾਂ ਜੀ, ਹਾਂ।
ਤੇ ਮੰਨ ਲਾ ਵੀ ਜੇ ਕੋਈ ਆ ਬਾਹਰੋਂ ਆਉਂਦਾ ਤਾਂ ਆਪਾਂ ਛੱਡ ਦਿਆਂ, ਕੋਈ ਚੱਕਰ ਨਹੀਂ।
ਛੱਡ ਦਾਂਗੇ ਹਾਂ।
ਠੀਕ ਆ। ਤੇ ਬਾਕੀ ਜਿਹੜੇ ਭਰਾ ਕੋਈ ਦੂਰ ਨੇੜੇ ਆਉਣਾ ਚਾਹੁੰਦਾ ਤਾਂ ਬਾਈ ਦਾ ਇੱਕ ਵਾਰੀ ਨੰਬਰ ਬੋਲੀ ਬਾਈ।
ਅਠਾਨਵੇਂ ਇੱਕ ਸੌ ਪੰਜਾਹ ਜੀ, ਬਾਹਠ ਦੋ ਸੌ ਚੌਂਤੀ।
ਹੂੰ ਪਿੰਡ ਬਰੇਟਾ, ਜ਼ਿਲ੍ਹਾ ਮਾਨਸਾ ਨਾ।
ਬਰੇਟਾ ਜੀ, ਜ਼ਿਲ੍ਹਾ ਮਾਨਸਾ ਜੀ, ਹਾਂ ਜੀ।
ਤੇ ਸੰਪਰਕ ਕਰਕੇ
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: छह महीने के बच्चे को बीस एम एल, एक साल के बच्चे को पच्चीस एम एल और दो साल के बच्चे को तीस एम एल दे सकते हैं।
पशुपालन की नींव राइट काफ।
ਕਿਸੇ ਨੇ ਝੋਟੀ ਮੰਨ ਲਾ ਬਰੀਡ ਵਾਲੀ ਤਿਆਰ ਕਰਨੀ ਤਾਂ ਬਾਈ ਕੋਲੇ ਲਿਜਾ ਸਕਦਾ। ਡਾਇਰੈਕਟ ਕ੍ਰਾਸਿੰਗ ਇਸ ਝੋਟੇ ਦੀ ਚਾਲੂ ਹੈਗੀ। ਤੇ ਬਾਕੀ ਉਧਰ ਦਿਖਾਉਣੇ ਆਪਾਂ ਨਾਲ ਤੁਹਾਨੂੰ ਹੋਰ। ਬਹੁਤ ਸੋਹਣੇ ਸੋਹਣੇ ਬੁੱਲ ਆਏ ਹੋਏ ਨੇ ਤੇ ਵਧੀਆ ਜਮਾ ਕੱਟੇ ਸ਼ਾਨਦਾਰ ਆ। ਆ ਵੀ ਕੱਟਾ ਬਹੁਤ ਸ਼ਾਨਦਾਰ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਭਰਾ।
ਹੋ ਠੀਕ ਹੋ?
ਠੀਕ ਆ ਵੀਰੇ, ਹੋ ਠੀਕ ਆ ਬਾਈ, ਵਧੀਆ।
ਵਧੀਆ ਵਧੀਆ। ਤੇ ਕਿਹੜਾ ਪਿੰਡ ਹੈਗਾ?
ਆਪਣਾ ਬੋਰੇ ਢਿਲਵਾਂ ਬਾਈ।
ਬੁਰਜ ਲਮਾ, ਠੀਕ ਹੈ। ਤੇ ਨਾਮ ਦੱਸੀ ਬਾਈ।
ਨਾਮ ਸਤਨਾਮ ਬਾਈ।
ਠੀਕ ਹੈ ਸਤਨਾਮ, ਕਿਹੜੇ ਸੀਮਨ ਦਾ ਬਾਈ ਇਹ?
ਇਹ ਤਰਵੰਜਾ ਦਾ ਦਾ ਬਾਈ।
ਤਰਵੰਜਾ ਦਸ ਆ।
ਹਾਂ
ਆਪਣਾ ਦੂਜੀ ਆਪਣੇ ਸੀ I R B university ਦਾ, ਠੀਕ ਆ।
ਹਾਂ, ਸੀ ਆਰ ਬੀ ਯੂਨੀਵਰਸਿਟੀ।
ਤੇ ਇਹਦੀ ਮਾਂ ਦਾ ਬਾਈ ਕੀ ਰਿਕਾਰਡ ਆ?
ਇਹਦੀ ਮਾਂ ਦਾ ਬਾਈ ਅਠਾਰਾਂ ਪਲੱਸ ਆ।
ਅਠਾਰਾਂ ਪਲੱਸ, ਠੀਕ ਆ।
ਹਾਂ
ਤੇ ਅਠਾਰਾਂ ਪਲੱਸ ਵਾਲੀ ਮਾਂ ਦਾ ਕੱਟਾ ਮਿੱਤਰੋ ਬੁਰਜ ਢਿੱਲਵਾਂ ਤੋਂ ਲੈ ਕੇ ਆਇਆ ਬਾਈ ਸਤਨਾਮ। ਤੇ ਸਤਨਾਮ ਬਾਈ ਕੀ ਲੱਗਦਾ, ਮਾਰੂ ਬਾਜੀ?
ਹਾਂ, ਦੇਖਣ ਨੂੰ ਤਾਂ ਲੱਗਦਾ ਬਾਈ, ਬਾਕੀ ਵੇ ਰੱਬ ਨੂੰ ਪਤਾ ਬਾਈ, ਹਨਾ, ਪ੍ਰਮਾਤਮਾ ਦੀ ਮਿਹਰ ਆ ਯਾਰ।
ਸੋਹਣਾ ਸੋਹਣਾ ਕੱਟਾ ਹਨਾ, ਚੰਗੇ।
ਹਾਂ ਵੀ ਕੱਟੇ ਬਹੁਤ ਚੰਗੇ ਤੋਂ ਚੰਗੇ ਆਏ ਆ ਬਾਈ, ਦੇਖੋ ਮਹਾਰਾਜ ਦੀ ਕਿਰਪਾ ਹਨਾ।
ਬਾਕੀ ਪਤਾ ਲੱਗ ਜਾਂਦਾ ਬਾਈ ਬਾਹਰ ਆਉਣ ਨਾਲ।
ਹਾਂ ਹਾਂ ਹਾਂ, ਪਹਿਲੀ ਵਾਰ ਆਏ ਬਾਈ।
ਪਹਿਲੀ ਵਾਰੀ ਆਏ? ਚਲੋ ਵਧੀਆ, ਮੇਲੇ ਤੇ ਆਉਣ ਨਾਲ ਬਾਈ ਪਤਾ ਲੱਗ ਜਾਂਦਾ ਤੇ ਵੀ ਕਿੱਥੇ ਖੜੀ ਹੈ ਗੱਲਬਾਤ ਹਨਾ।
ਹਾਂ ਹਾਂ, ਠੀਕ ਆ ਵੀਰੇ, ਠੀਕ ਠੀਕ ਆ ਬਾਈ।
ਸਤਨਾਮ ਨੇ ਪੂਰਾ ਜ਼ੋਰ ਲਾਇਆ ਹੋਇਆ ਬਾਈ ਨੇ ਕੱਟੇ ਤੇ, ਤੇ ਬਹੁਤ ਸੋਹਣੇ ਕੱਟੇ ਨੇ। ਤੇ ਇੱਕ ਆ ਬਾਈ ਇਧਰ ਛੋਟਾ ਲਈ ਖੜਾ ਬਾਈ। ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਆ? ਉੱਚਾ ਬੋਲ।
ਮਲਕੋਈ।
ਮਲਕੋ, ਜ਼ਿਲ੍ਹਾ ਮਾਨਸਾ।
ਮਾਨਸਾ।
ਆ ਖਿਆਲੇ ਦੇ ਨਾਲ ਹੀ ਰਹਿੰਦਾ। ਠੀਕ ਆ। ਤੇ ਕਿਹੜੇ ਸੀਮਨ ਦਾ ਬਾਈ ਇਹ?
ਸੱਤਰ ਪੰਜ।
ਸਤੱਤਰ ਪੰਜ ਸਤੱਤਰ ਦਾ। ਠੀਕ ਆ। ਤੇ ਇਹਦੀ ਮਾਂ ਦਾ ਬਾਈ ਦੁੱਧ ਦਾ?
ਇੱਕ ਦੋ ਇੱਕ ਸਤਾਰਾਂ ਲੀਟਰ। ਇੱਕ ਤੁਹਾਨੂੰ ਹੋਰ ਦੱਸਦਾ ਜੀ, ਆਹ ਛੇ ਤਰੀਕ ਨੂੰ ਪੂਰਾ ਹੋਊਗਾ ਬਾਰਾਂ ਮਹੀਨਿਆਂ ਦਾ ਜੀ।
ਅੱਛਾ, ਛੇ ਤਰੀਕ ਨੂੰ ਮੰਨ ਲਾ ਬਾਰਾਂ ਹੋ ਜੂ, ਬਾਰਾਂ ਮਹੀਨੇ ਸਾਲ ਦਾ ਪੂਰਾ ਹੋ ਜੂ।
ਬਾਰਾਂ ਮਹੀਨਿਆਂ ਦਾ ਪੂਰਾ ਹੋਊਗਾ ਜੀ ਇਹ। ਬਾਰ੍ਹਵੇਂ ਸਾਲ ਦਾ ਪੂਰਾ।
ਹੂੰ ਸਿੰਘ ਬਾਈ ਬਣਵਾਇਆ ਕਿ ਵੈਸੀ?
ਨਾ, ਵੈਸੇ ਹੀ ਹੈ ਜੀ, ਸਿੰਘ ਨੂੰ ਬਣਵਾਇਆ।
ਹੂੰ ਸਿੰਘ ਮੋੜਦੇ ਜਾਂਦਾ ਹਜੇ, ਥੋੜੇ ਜਿਹੇ ਖੁੱਲੇ ਨੇ, ਕੱਟਾ ਸਕੀਨ ਆ ਥੋੜਾ ਜਿਹਾ ਤੇ ਵਧੀਆ ਸੋਹਣਾ ਗਾ, ਫੇਸ ਕੁਆਲਿਟੀ ਵਧੀਆ। ਤੇ ਇਹਦੀ ਮਾਂ ਦਾ ਦੁੱਧ ਬਾਈ?
ਸਤਾਰਾਂ ਲੀਟਰ ਜੀ।
ਸਤਾਰਾਂ ਲੀਟਰ ਪੂਰਾ ਓਰੀਜਨਲ ਸੀਮਨ ਦਾ ਜਮਾ।
ਹਾਂਜੀ, ਪੂਰਾ ਜੀ। ਹਾਂ, ਰੇ ਰੇਨਾ ਜੀ, ਆਪਣੇ ਮਿੱਤਰ ਪਿਆਰੇ ਨੇ ਭਰਾਈ ਜੀ।
ਹੂੰ ਤੇ ਬਾਕੀ ਸੋਹਣਾ ਕੱਟਾ ਦੇਖੋ, ਸਤੱਤਰ ਪੰਜ ਸਤੱਤਰ ਦਾ ਕਹਿੰਦਾ ਬਾਈ। ਤੇ ਵਧੀਆ ਬੱਚੇ ਨੂੰ ਵੀ ਨਾਲ ਸ਼ੌਂਕ ਆ। ਤੇ ਪੜ੍ਹਦਾ ਕਿ ਪੜ੍ਹਦਾ ਨਹੀਂਗਾ?
ਪੜ੍ਹਦੇ।
ਤੇ ਅੱਜ ਫਿਰ ਗਿਆ ਨੀ ਸਕੂਲ?
ਹਾਂ।
ਅੱਜ ਮੇਲਾ ਦੇਖਣ ਆਇਆ। ਲੈ ਬੱਚੇ ਨੂੰ ਵੀ ਸ਼ੌਂਕ ਆ, ਨਾਲ ਮੇਲਾ ਦੇਖਣ ਆ ਗਿਆ। ਤੇ ਬਾਕੀ ਆਹ ਲੈ ਇੱਕ ਵਾਰੀ ਆ ਵੀ ਪੜ੍ਹੀ ਜ਼ਰੂਰ ਚੰਗਾ। ਤੇ ਨਾਲ ਨਾਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕੱਟੇ ਵਧੀਆ, ਤੇ ਜਿਹਨੇ ਕੱਟੇ ਸੋਹਣੇ ਨੇ ਤੇ ਕਿਹੜਾ ਕੱਟਾ ਬਾਜੀ ਮਾਰਦਾ। ਕੱਟਾ ਵੀ ਸਕੀਨ ਹੈਗਾ ਵਧੀਆ, ਪਿੱਠ ਪੁੜੇ ਦੀ ਬਣਾਵਟ ਕੱਟੇ ਦੀ ਚੰਗੀ ਆ, ਕੱਟਾ ਸੋਹਣਾ ਜਮਾ ਹਨਾ, ਪੂਰਾ ਹੈਵੀ ਆ ਬਾਈ ਆਪਣਾ ਗਾ। ਬਾਕੀ ਆਪਾਂ ਬਾਈ ਤੋਂ ਡਿਟੇਲ ਲੈ ਕੇ ਦਿੰਦੇ ਆ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ।
ਨਾਮ ਬਈ ਸਰਬਜੋਤ ਸਿੰਘ।
ਠੀਕ ਆ। ਸਰਬਜੋਤ ਦਾ ਪਿੰਡ ਕਿਹੜਾ ਬਾਈ?
ਰਾਮੂ ਵਾਲਾ ਜਲਾਲਕਾ।
ਜਲਾਲ ਜਲਾਲਕਾ ਰਾਮੂਆਣਾ ਤੇ ਜ਼ਿਲ੍ਹਾ ਬਠਿੰਡਾ।
ਜਲਾਲਕਾ। ਹਾਂ, ਜ਼ਿਲ੍ਹਾ ਬਠਿੰਡਾ।
ਹੂੰ ਕਿਹੜੇ ਦਾ ਸੀਮਨ ਦਾ ਇਹ?
ਵੀ ਐਮ ਉਨੱਤੀ ਦਾ ਇਹ।
ਐਮ ਉਨੱਤੀ ਦਾ।
ਹਾਂ, ਇਹ ਬਈ ਵੀਹ ਲੀਟਰ ਤੇ ਆ।
ਤੇ ਇਹਦੀ ਮਾਂ ਦਾ ਕਿੰਨਾ ਕੁ ਰਿਕਾਰਡ ਆ? ਹੂੰ ਸੀਮਨ ਸੂਮਨ ਤਾਂ ਨਹੀਂ ਤਿਆਰ ਕਰਾਏ?
ਨਹੀਂ ਨਹੀਂ।
ਹੂੰ ਡਾਇਰੈਕਟ ਛੱਡ ਦਿਓ?
ਨਹੀਂ ਨਹੀਂ,
ਆ ਛੋਟਾ
ਛੱਡਿਆ ਨਹੀਂ ਬਾਈ।
ਛੱਡਿਆ ਨਹੀਂ।
ਜਿਹਾ। ਹੂੰ ਕੱਟਾ ਸੋਹਣਾ ਗਾ ਤੇ ਮਾਂ ਦਾ ਰਿਕਾਰਡ ਵੀ ਚੰਗਾ, ਐਮ ਉਨੱਤੀ ਦਾ ਬਾਈ ਬੱਚਾ ਦੱਸਦਾ। ਤੇ ਬਾਕੀ ਆ ਪੜ੍ਹ ਲਈ ਬਾਈ। ਤੇ ਬਹੁਤ ਹੀ ਸੋਹਣਾ ਕੱਟਾ ਗਾ, ਲੱਗਦਾ ਵੀ ਬਾਜੀ ਮਾਰੂਗਾ। ਤੇ ਫਿਰ ਦੇਖਦੇ ਹਾਂ ਮੌਕੇ ਤੇ ਹਨਾ। ਬਾਈ ਨੇ ਮਿਹਨਤ ਬਹੁਤ ਲਾਈ ਆ, ਬਹੁਤ ਸੋਹਣਾ ਕੱਟਾ ਤਿਆਰ ਕਰਿਆ ਹੋਇਆ। ਜੈਡ ਬਲੈਕ ਮੰਗੂਆ, ਬਾਲ ਪੰਜ ਚਾਰ ਹੀ ਬੈਠ ਨੇ। ਤੇ ਵਧੀਆ ਤੋਂ ਵਧੀਆ ਜਿਹੜੇ ਕੱਟੇ ਇੱਥੇ ਨਸਲ ਦੇ ਪਹੁੰਚੇ ਹੋਏ ਨੇ। ਆਹ ਕੱਟੇ ਦਾ ਸਿੰਗ ਬਹੁਤ ਸੋਹਣਾ, ਸਿੰਗੀ ਬਹੁਤ ਸੋਹਣੀ ਆ, ਕੱਟੇ ਦਾ ਕੱਦ ਵੀ ਪੂਰਾ ਗਾ। ਤੇ ਵਧੀਆ ਤੋਂ ਵਧੀਆ ਜਿਹੜੇ ਕੱਟੇ ਇੱਥੇ ਪਹੁੰਚੇ ਹੋਏ ਆ। ਰਿੰਗ ਦੇ ਵਿੱਚ ਮੁਕਾਬਲਾ ਚਾਲੂ ਆ ਤੇ ਬਾਕੀ ਫਿਰ ਆਪਾਂ ਦਿਖਾਉਣੇ ਤੁਹਾਨੂੰ ਕਿਹੜਾ ਕੱਟਾ ਫਸਟ ਆਉਂਦਾ ਤੇ ਕਿਹੜਾ ਕੱਟਾ ਸੈਕਿੰਡ ਆਉਂਦਾ।